ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ ਤੇ ਤੁਸੀਂ ਸਾਰੇ ਜਾਣੇ ਜੀ ਹੱਸਦੇ ਵਸਦੇ ਰਹੋ। ਹਾਂਜੀ, ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਜਿਹਾ ਤੇ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਈ ਹਾਂ। ਤੇ ਆਪਾਂ ਨੇ ਦੋ ਦੋ ਦੇ ਹਿਸਾਬ ਨਾਲ ਕੁੰਡੇ ਪਾ ਲਏ ਨੇ। ਜਿਹੜਾ ਇਹ ਵਾਲਾ ਜੀ ਡਿਜ਼ਾਈਨ ਆ, ਇਹ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆ, ਠੀਕ ਆ ਜੀ। ਆਪਾਂ ਨੇ ਕੁੰਡੇ ਪਾ ਲਏ ਨੇ। ਹੁਣ ਆਪਾਂ ਨੇ ਕੀ ਕਰਨਾ, ਆਪਣੀ ਸਿੱਧੀ ਸਿਲਾਈ ਆ, ਇਹ ਪਹਿਲੀ ਸਿਲਾਈ ਆਪਣੀ, ਠੀਕ ਆ ਜੀ। ਆਪਾਂ ਨੇ ਪਹਿਲਾਂ ਦੋ ਕੁੰਡੇ ਧਾਗਾ ਆਪਣੇ ਕੰਨੀ ਰੱਖ ਕੇ ਪੁੱਠੇ ਪਾ ਲੈਣੇ ਨੇ, ਠੀਕ ਆ ਜੀ। ਧਾਗਾ ਆਪਣੀ ਸਾਈਡ ਰੱਖ ਕੇ ਆਪਣੀ ਇੱਦਾਂ ਦੋ ਕੁੰਡੇ ਆਪਾਂ ਨੇ ਪੁੱਠੇ ਪਾ ਲੈਣੇ ਨੇ। ਫਿਰ ਧਾਗਾ ਆਪਾਂ ਮਗਰਲੀ ਸਾਈਡ ਲੈ ਕੇ ਜਾਵਾਂਗੇ ਤੇ ਦੋ ਕੁੰਡੇ ਆਪਾਂ ਸਿੱਧੇ ਪਾਵਾਂਗੇ, ਠੀਕ ਆ ਜੀ। ਫਿਰ ਧਾਗਾ ਆਪਣੀ ਸਾਈਡ, ਦੋ ਕੁੰਡੇ ਆਪਣੇ ਪੁੱਠੇ, ਦੋ ਕੁੰਡੇ ਆਪਣੇ ਸਿੱਧੇ। ਇਹੀ ਦੋ ਕੁੰਡੇ ਆਪਾਂ ਨੇ ਸਿੱਧੇ ਪੁੱਠੇ ਇਹ ਵਾਲੀ ਪਹਿਲੀ ਸਿਲਾਈ 'ਚ ਰਿਪੀਟ ਕਰਨੇ ਨੇ, ਠੀਕ ਆ ਜੀ। ਹਾਂਜੀ, ਆਪਣੀ ਪਹਿਲੀ ਸਿਲਾਈ ਸਿੱਧੀ ਸਾਈਡ ਕੰਪਲੀਟ ਹੋ ਗਈ ਆ। ਹੁਣ ਆਪਾਂ ਆ ਗਏ ਹਾਂ ਬੈਕ ਸਾਈਡ। ਹੁਣ ਬੈਕ ਸਾਈਡ ਦੇ ਕੁੰਡੇ ਨੇ ਜਿਹੜੇ, ਜਿਵੇਂ ਆਪਾਂ ਨੂੰ ਦਿਖਦੇ ਨੇ ਆਪਾਂ ਉੱਦਾਂ ਹੀ ਪਾਣੇ ਨੇ, ਠੀਕ ਆ ਜੀ। ਆਪਣੇ ਸਿੱਧਿਆਂ 'ਤੇ ਸਿੱਧੇ ਹੀ ਪਾਣੇ ਨੇ ਤੇ ਜਿਹੜੇ ਪੁੱਠੇ ਕੁੰਡੇ ਦਿੰਦੇ ਨੇ ਆਪਾਂ ਨੂੰ, ਉਹ ਆਪਾਂ ਨੇ ਪੁੱਠੇ ਪਾਣੇ ਨੇ, ਠੀਕ ਆ ਜੀ। ਤੇ ਇਹ ਆਪਣੀ ਹੈਗੀ ਆ ਬੈਕ ਸਾਈਡ ਦੂਜੀ ਸਿਲਾਈ। ਹੁਣ ਇਹ ਵਾਲੇ ਦੋ ਕੁੰਡੇ ਆਪਣੇ ਸਿੱਧੇ ਨੇ ਤਾਂ ਆਪਾਂ ਇਹਨਾਂ ਨੂੰ ਸਿੱਧੇ ਪਾਵਾਂਗੇ ਇੱਦਾਂ, ਠੀਕ ਹੈ ਜੀ। ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ ਤੇ ਆਹ ਦੋ ਕੁੰਡੇ ਆਪਾਂ ਪੁੱਠੇ ਪਾਵਾਂਗੇ। ਫਿਰ ਧਾਗਾ ਮਗਰਲੀ ਸਾਈਡ 'ਤੇ ਇਹ ਦੋ ਕੁੰਡੇ ਸਿੱਧੇ। ਇਹ ਜਿਹੜੀ ਆਪਣੀ ਦੂਜੀ ਸਿਲਾਈ ਆ ਬੈਕ ਸਾਈਡ ਵਾਲੀ, ਇੱਦਾਂ ਹੀ ਆਪਾਂ ਨੇ ਇਹ ਕੰਪਲੀਟ ਕਰ ਲੈਣੀ ਹੈ। ਇਹ ਵਾਲੀ ਸਿਲਾਈ ਜਿਵੇਂ ਆਪਾਂ ਨੂੰ ਕੁੰਡੇ ਦਿੰਦੇ ਨੇ ਦੋ ਦੋ, ਆਪਾਂ ਉੱਦਾਂ ਹੀ ਬੁਣਨੇ ਨੇ ਇਹ ਵਾਲੇ ਕੁੰਡੇ, ਠੀਕ ਆ ਜੀ। ਹਾਂਜੀ, ਆਪਣੀਆਂ ਦੋ ਸਿਲਾਈਆਂ ਹੋ ਗਈਆਂ ਨੇ ਕੰਪਲੀਟ। ਹੁਣ ਆਪਾਂ ਆ ਗਿਆ ਤੀਜੀ ਸਿਲਾਈ ਸਿੱਧੀ ਸਾਈਡ। ਹੁਣ ਆਪਾਂ ਨੇ ਕੀ ਕਰਨਾ, ਜਿਹੜੇ ਆਪਣੇ ਪੁੱਠੇ ਕੁੰਡੇ ਨੇ ਉਹ ਆਪਾਂ ਨੇ ਪੁੱਠੇ ਪਾਉਣੇ ਨੇ ਦੋ ਕੁੰਡੇ, ਇੱਦਾਂ ਦੋ ਕੁੰਡੇ ਆਪਾਂ ਨੇ ਪੁੱਠੇ ਪਾ ਲਏ, ਠੀਕ ਆ ਜੀ। ਹੁਣ ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ। ਇਹ ਆਪਣੇ ਸਿੱਧੇ ਕੁੰਡੇ ਨੂੰ ਹੁਣ ਆਪਾਂ ਨੇ ਤੀਜੀ ਸਿਲਾਈ 'ਚ ਕੀ ਕਰਨਾ, ਇਹ ਕੁੰ ਇਹ ਧਾਗੇ ਨੂੰ ਆਪਾਂ ਦੋ ਵਾਰੀ ਇੱਦਾਂ ਘੁਮਾ ਕੇ ਇਹ ਵਾਲੇ ਕੁੰਡੇ ਦੋ ਬੁਣਨੇ ਨੇ, ਠੀਕ ਆ ਜੀ। ਇੱਕ ਅਤੇ ਦੋ ਇੱਦਾਂ ਸਿਲਾਈ ਤੋਂ ਦੀ ਘੁਮਾ ਕੇ, ਠੀਕ ਆ ਜੀ। ਦੋ ਕੁੰਡੇ ਆਪਣੇ ਸਿੱਧੇ ਇੱਦਾਂ ਪਾ ਲਏ, ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ ਅਤੇ ਦੋ ਕੁੰਡੇ ਜਿਹੜੇ ਪੁੱਠੇ ਨੇ ਇਹ ਆਪਣੇ ਪੁੱਠੇ ਪੈਣੇ ਨੇ, ਠੀਕ ਆ ਜੀ। ਧਾਗਾ ਮਗਰਲੀ ਸਾਈਡ ਅਤੇ ਆਹ ਜਿਹੜੇ ਸਿੱਧੇ ਆਪਣੇ ਦੋ ਕੁੰਡੇ, ਇਹਨਾਂ ਨੂੰ ਆਪਾਂ ਨੇ ਇੱਦਾਂ ਦੋ ਵਾਰੀ ਧਾਗਾ ਘੁਮਾ ਕੇ ਬੁਣਨਾ ਹੈ ਇੱਦਾਂ, ਠੀਕ ਆ ਜੀ। ਇਹ ਆਪਣੀ ਸਿੱਧੀ ਸਾਈਡ ਤੀਜੀ ਸਿਲਾਈ ਹੈ। ਚਾਰ ਸਿਲਾਈਆਂ ਦਾ ਇਹ ਵਾਲਾ ਡਿਜ਼ਾਈਨ ਆ। ਆਹ ਦੇਖੋ ਇੱਦਾਂ ਜਿਹੜੇ ਆਪਣੇ ਪੁੱਠੇ ਕੁੰਡੇ ਆ ਉਹ ਆਪਣੇ ਪੁੱਠੇ ਹੀ ਰਹਿਣਗੇ ਜੀ। ਹਾਂਜੀ, ਤੀਜੀ ਸਿਲਾਈ ਆਪਣੀ ਡਿਜ਼ਾਈਨ ਦੀ ਕੰਪਲੀਟ ਹੋ ਗਈ ਆ। ਆਪਾਂ ਆ ਗਏ ਜੀ ਬੈਕ ਸਾਈਡ, ਆਪਣੀ ਆ ਗਈ ਹੈ ਚੌਥੀ ਸਿਲਾਈ। ਚੌਥੀ ਸਿਲਾਈ ਹੁਣ ਆਪਣੇ ਕੀ ਕਰਨਾ, ਧਾਗਾ ਆਪਣਾ ਮਗਰਲੀ ਸਾਈਡ ਹੀ ਰਹੂਗਾ। ਆਹ ਦੋ ਕੁੰਡੇ ਆਪਣੇ ਸਿੱਧੇ ਦਿਖਦੇ ਨੇ ਆਪਾਂ ਨੂੰ, ਆਪਾਂ ਨੇ ਨੇ ਦੋ ਕੁੰਡੇ ਆ ਜਿਹੜੇ ਸਿੱਧੇ ਪਾ ਲਾਂਗੇ ਜੀ। ਧਾਗਾ ਆਪਾਂ ਚੌਥੀ ਸਿਲਾਈ 'ਚ ਮਗਰ ਹੀ ਰੱਖਣਾ, ਠੀਕ ਹੈ ਜੀ। ਹੁਣ ਆਹ ਦੋ ਕੁੰਡੇ ਆਪਾਂ ਨੇ ਇੱਦਾਂ ਇਹ ਖੋਲ੍ਹ ਲੈਣੇ ਨੇ। ਦੇਖੋ, ਇਹ ਦੋ ਕੁੰਡੇ ਆਪਾਂ ਨੇ ਖੋਲ੍ਹ ਲਏ ਅਤੇ ਹੁਣ ਆਪਾਂ ਇਹ ਵਾਲੀ ਸਿਲਾਈ 'ਤੇ ਲੈ ਆਵਾਂਗੇ ਵਾਪਸ। ਹੁਣ ਆਪਣੇ ਕੀ ਕਰਨਾ, ਇਹ ਦੋ ਕੁੰਡੇ ਛੱਡ ਕੇ ਇਹਨਾਂ ਦੇ ਸੈਂਟਰ 'ਚੋਂ ਇੱਦਾਂ ਨਾ ਇੱਕ ਕੁੰਡਾ ਆਪਾਂ ਨੇ ਇੱਦਾਂ ਬੁਣ ਲੈਣਾ, ਠੀਕ ਹੈ ਜੀ। ਹੁਣ ਆਪਣੇ ਕੀ ਕਰਨਾ, ਇਹਨਾਂ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਆਪਾਂ ਨੇ ਇੱਕ ਕਰ ਦੇਣਾ ਹੈ, ਠੀਕ ਹੈ ਜੀ। ਹੁਣ ਜਿਹੜੇ ਦੋ ਕੁੰਡੇ ਸਿੱਧੇ ਆਏ ਆਪਾਂ ਸਿੱਧੇ ਹੀ ਪਾ ਲਾਂਗੇ। ਜਿਹੜੀ ਚੌਥੀ ਸਿਲਾਈ ਆਪਣੀ ਬੈਕ ਸਾਈਡ ਵਾਲੀ, ਧਾਗਾ ਉਹਦੇ 'ਚ ਆਪਣਾ ਮਗਰਲੀ ਸਾਈਡ ਹੀ ਰਹਿਣਾ। ਹੁਣ ਆਹ ਦੋ ਕੁੰਡੇ ਆਪਾਂ ਫੇਰ ਖੋਲ੍ਹਾਂਗੇ ਜੀ ਅਤੇ ਫਿਰ ਦੁਬਾਰਾ ਇਹ ਸਿਲਾਈ 'ਤੇ ਲਿਆਵਾਂਗੇ ਅਤੇ ਇਹ ਦੋ ਕੁੰਡੇ ਛੱਡ ਕੇ ਇਹਨਾਂ ਦੇ ਸੈਂਟਰ 'ਚੋਂ ਇੱਦਾਂ ਆਪਾਂ ਸਿਲਾਈ ਪਾ ਕੇ ਇੱਦਾਂ ਆਪਾਂ ਇਹ ਕੁੰਡਾ ਬੁਣ ਲਾਂਗੇ ਅਤੇ ਆਪਾਂ ਫਿਰ ਬੈਕ ਸਾਈਡ ਤੋਂ ਇਹ ਦੋ ਕੁੰਡਿਆਂ ਦਾ ਇੱਕ ਕਰ ਦਾਂਗੇ ਇੱਦਾਂ, ਠੀਕ ਆ ਜੀ। ਅਤੇ ਹੁਣ ਆਹ ਦੋ ਕੁੰਡੇ ਆਪਾਂ ਸਿੱਧੇ ਪਾ ਲੈਂਦੇ ਹਾਂ ਅਤੇ ਆਹ ਦੋ ਕੁੰਡੇ ਆਪਾਂ ਦੁਬਾਰਾ ਤੋਂ ਖੋਲ੍ਹਦੇ ਹਾਂ ਜੀ, ਇਹੀ ਸਿਲਾਈ 'ਤੇ ਲਿਆਵਾਂਗੇ ਅਤੇ ਇਹਨਾਂ ਦੇ ਸੈਂਟਰ 'ਚੋਂ ਇੱਦਾਂ ਸਿਲਾਈ ਆਪਾਂ ਪਾ ਕੇ ਇੱਕ ਕੁੰਡਾ ਬਣਾ ਲਾਂਗੇ ਅਤੇ ਇਹ ਵਾਲਾ ਬੈਕ ਸਾਈਡ ਤੋਂ ਆਪਾਂ ਦੋ ਕੁੰਡਿਆਂ ਦਾ ਇੱਕ ਕਰ ਦਾਂਗੇ। ਇਹ ਆਪਣੇ ਦੋ ਕੁੰਡੇ ਅਤੇ ਦੋ ਕੁੰਡੇ ਹੀ ਰਹਿ ਗਏ, ਠੀਕ ਆ ਜੀ। ਇਹ ਵਾਲੀ ਜਿਹੜੀ ਚੌਥੀ ਸਿਲਾਈ ਆਪਣੇ ਇੱਦਾਂ ਹੀ ਰਿਪੀਟ ਕਰਨੇ ਨੇ ਇਹ ਵਾਲੇ ਦੋ ਦੋ ਕੁੰਡੇ।
ਹਾਂਜੀ, ਆਪਣੀ ਚੌਥੀ ਸਿਲਾਈ ਵੀ ਹੋ ਗਈ ਹੈ ਕੰਪਲੀਟ ਅਤੇ ਹੁਣ ਆਪਣਾ ਚਾਰ ਸਿਲਾਈਆਂ ਦਾ ਡਿਜ਼ਾਈਨ ਵੀ ਇਹ ਵਾਲਾ ਕੰਪਲੀਟ ਹੋ ਗਿਆ, ਠੀਕ ਆ ਜੀ। ਜਿਹੜਾ ਆਪਣਾ ਚਾਰ ਸਿਲਾਈਆਂ ਦਾ ਡਿਜ਼ਾਈਨ ਹੈ ਇਹ ਵਾਲਾ, ਇਹ ਵੀ ਕੰਪਲੀਟ ਹੋ ਗਿਆ। ਹੁਣ ਆਪਾਂ ਦੁਬਾਰਾ 'ਤੇ ਇਹੀ ਰਿਪੀਟ ਕਰਾਂਗੇ ਪਹਿਲੀ ਜਿਵੇਂ ਆਪਾਂ ਨੇ ਪਹਿਲੀਆਂ ਸਿਲਾਈਆਂ ਪਾਈਆਂ ਸੀ ਉੱਦਾਂ, ਠੀਕ ਆ ਜੀ। ਹੁਣ ਜਿਹੜੇ ਪੁੱਠੇ ਕੁੰਡੇ ਨੇ ਉਹਨਾਂ 'ਤੇ ਪੁੱਠੇ ਹੀ ਰਹਿਣੇ ਨੇ, ਕੁੰਡੇ ਨਹੀਂ ਬਦਲੇ ਜਾਣਗੇ, ਸਿੱਧਿਆਂ 'ਤੇ ਸਿੱਧੇ ਹੀ ਬਣਨਗੇ ਅਤੇ ਪੁੱਠਿਆਂ 'ਤੇ ਪੁੱਠੇ ਬਣਨਗੇ। ਤਾਂ ਦੋ ਕੁੰਡੇ ਆਪਣੇ ਪੁੱਠੇ ਪਾ ਲਏ, ਆਪਣੇ ਪਹਿਲਾਂ ਤੋਂ ਹੀ ਚੱਲਦੇ ਆਏ ਨੇ, ਉਹੀ ਚੱਲਣੇ ਨੇ, ਠੀਕ ਆ ਜੀ। ਹੁਣ ਆਹ ਦੋ ਕੁੰਡੇ ਆਪਣੇ ਜਿਹੜੇ ਸਿੱਧੇ ਸੀ, ਇਹ ਆਪਣੇ ਸਿੱਧੇ ਹੀ ਰਹਿਣਗੇ, ਕੁੰਡਿਆਂ ਦੀ ਅਦਲਾ ਬਦਲੀ ਨਹੀਂ ਹੋਊਗੀ ਇਹ ਵਾਲੇ ਡਿਜ਼ਾਈਨ 'ਚ। ਪੁੱਠਿਆਂ 'ਤੇ ਪੁੱਠੇ ਚੱਲੀ ਜਾਣੇ ਨੇ ਕੁੰਡੇ ਅਤੇ ਜੀ ਜਿਹੜੇ ਸਿੱਧੇ ਨੇ ਉਹਨਾਂ 'ਤੇ ਸਿੱਧੇ ਚੱਲੀ ਜਾਣੇ, ਠੀਕ ਆ ਜੀ। ਆਹ ਦੋ ਕੁੰਡੇ ਆਪਾਂ ਸਿੱਧੇ ਪਾ ਲਏ, ਧਾਗਾ ਆਪਣੀ ਸਾਈਡ ਰੱਖ ਕੇ ਇਹ ਵਾਲੇ ਦੋ ਕੁੰਡੇ ਪੁੱਠੇ ਪਾ ਲਏ ਅਤੇ ਇਹ ਵਾਲੇ ਦੋ ਕੁੰਡੇ ਸਿੱਧੇ ਪਾ ਲੈਣੇ ਨੇ ਆਪਾਂ ਨੇ। ਇਹ ਵਾਲੀ ਸਿਲਾਈ ਆਪਾਂ ਇੱਦਾਂ ਕੰਪਲੀਟ ਕਰ ਲੈਂਦੇ ਹਾਂ। ਇਹ ਵਾਲੀ ਸਿਲਾਈ ਆਪਾਂ ਨੇ ਵੈਸੇ ਆਪਣੀ ਸਿੱਧੀ ਸਾਈਡ ਪੰਜਵੀਂ ਸਿਲਾਈ ਸੀ ਇਹ ਵਾਲੀ, ਆਪਾਂ ਨੇ ਦੁਬਾਰਾ ਤੋਂ ਡਿਜ਼ਾਈਨ ਸਟਾਰਟ ਕੀਤਾ ਤਾਂ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਮੰਨ ਕੇ ਚੱਲਦੇ ਹਾਂ ਇਹਨੂੰ, ਠੀਕ ਆ ਜੀ। ਪਹਿਲੀ ਸਿਲਾਈ ਆਪਾਂ ਨੇ ਪਾ ਲਿਆ ਅਤੇ ਦੂਜੀ ਸਿਲਾਈ ਆਪਣੀ ਜਿਵੇਂ ਆਪਾਂ ਨੂੰ ਕੁੰਡੇ ਦਿਖਦੇ ਨੇ ਆਪਾਂ ਨੇ ਉੱਦਾਂ ਹੀ ਪਾਣੇ ਨੇ। ਇਹ ਦੋ ਕੁੰਡੇ ਆਪਾਂ ਨੂੰ ਸਿੱਧੇ ਦਿਖਦੇ ਆ ਤਾਂ ਆਪਾਂ ਸਿੱਧੇ ਹੀ ਬੁਣਾਂਗੇ ਅਤੇ ਇਹ ਪੁੱਠੇ ਬੁਣ ਪੁੱਠੇ ਦਿਖਦੇ ਨੇ ਅਤੇ ਇਹ ਪੁੱਠੇ ਬੁਣਾਂਗੇ, ਠੀਕ ਆ ਜੀ। ਇਹ ਵਾਲੀ ਜਿਹੜੀ ਆਪਣੀ ਦੂਜੀ ਸਿਲਾਈ ਆ ਬੈਕ ਸਾਈਡ, ਇਹ ਵਾਲੇ ਕੁੰਡੇ ਆਪਾਂ ਇੱਦਾਂ ਦੋ ਦੋ ਜਿਵੇਂ ਆਪਾਂ ਨੂੰ ਦਿਖਦੇ ਆ ਇਵੇਂ ਇਵੇਂ ਬੁਣ ਕੇ ਇਹ ਵਾਲੀ ਸਿਲਾਈ ਵੀ ਆਪਾਂ ਕੰਪਲੀਟ ਕਰ ਲੈਂਦੇ ਹਾਂ। ਹਾਂਜੀ, ਦੂਜੀ ਸਿਲਾਈ ਵੀ ਆਪਾਂ ਨੇ ਕੰਪਲੀਟ। ਆਪਾਂ ਹੁਣ ਆ ਗਏ ਹਾਂ ਸਿੱਧੀ ਸਾਈਡ ਤੀਜੀ ਸਿਲਾਈ ਆਪਣੀ ਡਿਜ਼ਾਈਨ ਦੀ। ਜਿਹੜੇ ਦੋ ਕੁੰਡੇ ਆਪਣੇ ਪੁੱਠੇ ਨੇ ਇਹ ਇੱਦਾਂ ਪੁੱਠੇ ਪਾ ਲੈਣੇ ਨੇ ਆਪਾਂ ਨੇ। ਜਿਹੜੇ ਆ ਦੋ ਕੁੰਡੇ ਸਿੱਧੇ ਆ, ਹੁਣ ਆਪਾਂ ਨੇ ਤੀਜੀ ਸਿਲਾਈ 'ਚ ਕੀ ਕਰਨਾ, ਇੱਦਾਂ ਦੋ ਵਾਰੀ ਘੁਮਾ ਕੇ ਇਹ ਵਾਲੇ ਦੋ ਕੁੰਡੇ ਆਪਾਂ ਨੇ ਬੁਣਨੇ ਨੇ, ਜਿਹੜੇ ਆਪਣੇ ਸਿੱਧੇ ਕੁੰਡੇ ਨੇ, ਠੀਕ ਆ ਜੀ। ਜਿਹੜੇ ਆਪਣੇ ਪੁੱਠੇ ਕੁੰਡੇ ਨੇ ਉਹ ਆਪਾਂ ਇੱਦਾਂ ਪੁੱਠੇ ਬੁਣ ਲੈਣੇ ਆ। ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ, ਦੋ ਕੁੰਡੇ ਆਪਣੇ ਸਿੱਧੇ ਨੇ, ਇਹ ਵਾਲੇ ਇੱਦਾਂ ਆਪਾਂ ਦੋ ਵਾਰੀ ਧਾਗਾ ਘੁਮਾ ਕੇ ਦੋਹੇ ਕੁੰਡੇ ਇੱਦਾਂ ਬੁਣ ਲੈਣੇ ਨੇ, ਠੀਕ ਆ ਜੀ। ਇਹ ਤੀਜੀ ਸਿਲਾਈ ਆਪਣੀ ਸਿੱਧੀ ਸਾਈਡ, ਇਹ ਆਪਾਂ ਇੱਦਾਂ ਹੀ ਸਾਰੀ ਸਿਲਾਈ ਕੰਪਲੀਟ ਕਰ ਲੈਣੀ ਆ। ਤਿੰਨ ਸਿਲਾਈਆਂ ਆਪਾਂ ਨੇ ਪਾ ਲਈਆਂ, ਆਪਾਂ ਆ ਗਏ ਚੌਥੀ ਸਿਲਾਈ। ਚੌਥੀ ਸਿਲਾਈ ਆਪਣੀ ਹੈਗੀ ਆ ਬੈਕ ਸਾਈਡ ਵਾਲੀ। ਚੌਥੀ ਸਿਲਾਈ 'ਚ ਆਪਣਾ ਧਾਗਾ ਮਗਰਲੀ ਸਾਈਡ ਹੀ ਰਹੂਗਾ। ਦੋ ਕੁੰਡੇ ਆਪਾਂ ਨੇ ਆਪਾਂ ਨੂੰ ਸਿੱਧੇ ਦਿਖਦੇ ਨੇ, ਸਿੱਧੇ ਹੀ ਪਾ ਲੈਣੇ ਨੇ ਇੱਦਾਂ, ਠੀਕ ਹੈ ਜੀ। ਧਾਗਾ ਆਪਣਾ ਹੁਣ ਮਗਰਲੀ ਸਾਈਡ ਹੀ ਰਹਿਣਾ ਅਤੇ ਇਹ ਵਾਲੇ ਦੋ ਕੁੰਡੇ ਆਪਾਂ ਨੇ ਇੱਦਾਂ ਖੋਲ੍ਹ ਲੈਣੇ ਨੇ, ਠੀਕ ਹੈ ਜੀ। ਤਾਂ ਇੱਧਰ ਹੀ ਲਿਆਵਾਂਗੇ ਆਪਾਂ, ਫਿਰ ਇਹ ਦੋ ਕੁੰਡੇ ਛੱਡ ਕੇ ਆਪਾਂ ਸੈਂਟਰ 'ਚੋਂ ਸਿਲਾਈ ਕੱਢਣੀ ਹੈ, ਇੱਦਾਂ ਇੱਕ ਕੁੰਡਾ ਆਪਾਂ ਨੇ ਬੁਣ ਲੈਣਾ, ਠੀਕ ਹੈ ਜੀ। ਫਿਰ ਆਪਾਂ ਬੈਕ ਸਾਈਡ ਤੋਂ ਇਹ ਦੋ ਕੁੰਡਿਆਂ ਦਾ ਇੱਦਾਂ ਇੱਕ ਕਰ, ਫਿਰ ਦੋ ਕੁੰਡੇ ਆਪਾਂ ਸਿੱਧੇ ਪਾ ਲਾਂਗੇ।
ਲਓ ਜੀ, ਆਪਣਾ ਦੂਜੀ ਵਾਰੀ ਵੀ ਆਪਣਾ ਡਿਜ਼ਾਈਨ ਇਹ ਵਾਲਾ ਕੰਪਲੀਟ ਹੋ ਗਿਆ। ਛੋਟਾ ਛੋਟਾ ਇਹ ਵਾਲਾ ਡਿਜ਼ਾਈਨ ਆ, ਬਣ ਕੇ ਬਹੁਤ ਹੀ ਪਿਆਰਾ ਲੱਗਦਾ, ਇੱਦਾਂ ਬਣਦਾ ਹੈ, ਠੀਕ ਹੈ ਜੀ। ਆਪਾਂ ਇਹਨੂੰ ਕਿਸੇ ਵੀ ਪ੍ਰੋਜੈਕਟ 'ਤੇ ਪਾ ਸਕਦੇ ਹਾਂ, ਕੋਟੀ, ਸਵਾਟਰ, ਜਾਕਟ, ਸਕੀਮ 'ਚ ਤੁਸੀਂ ਪਾ ਸਕਦੇ ਇਹਨੂੰ, ਬਹੁਤ ਸੋਹਣਾ ਲੱਗਦਾ ਬਣ ਕੇ, ਠੀਕ ਆ ਜੀ। ਹਾਂਜੀ, ਮੇਰੇ ਚੈਨਲ 'ਤੇ ਜਿਹੜੇ ਨਵੇਂ ਨੇ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਇੰਨਾ ਪਿਆਰ ਦਿੱਤਾ, ਵੀਡੀਓ ਦੇਖ ਰਹੇ ਨੇ, ਉਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਅਤੇ ਇੱਦਾਂ ਹੀ ਤੁਸੀਂ ਸਾਰੇ ਜਾਣੇ ਰਲ ਕੇ ਮੇਰੇ ਚੈਨਲ ਨੂੰ ਇੱਦਾਂ ਹੀ ਆਪਦਾ ਪਿਆਰ ਦਿਓ, ਠੀਕ ਆ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਹਾਂਜੀ, ਇਹ ਵਾਲਾ ਡਿਜ਼ਾਈਨ ਬਣ ਕੇ ਇੱਦਾਂ ਲੱਗਦਾ ਹੈ ਅਤੇ ਬੈਕ ਸਾਈਡ ਤੋਂ ਇਹ ਵਾਲਾ ਡਿਜ਼ਾਈਨ ਆ ਜਿਹੜਾ ਇੱਦਾਂ ਬਣਦਾ ਹੈ। ਸਿੱਧੇ ਕੁੰਡੇ ਸਿੱਧੇ ਚੱਲੀ ਜਾਂਦੇ ਨੇ ਅਤੇ ਜਿਹੜੇ ਪੁੱਠੇ ਕੁੰਡੇ ਨੇ ਉਹ ਆਪਣੇ ਪੁੱਠੇ ਕੁੰਡੇ ਚੱਲਦੇ ਆ, ਠੀਕ ਆ ਜੀ। ਦੋ ਦੋ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ ਅਤੇ ਚਾਰ ਸਲਾਈਆਂ ਦਾ ਇਹ ਵਾਲਾ ਡਿਜ਼ਾਈਨ ਆ। ਚਾਰ ਸਲਾਈਆਂ 'ਚ ਇਹ ਵਾਲਾ ਡਿਜ਼ਾਈਨ ਬਣ ਕੇ ਕੰਪਲੀਟ ਹੋ ਜਾਂਦਾ ਹੈ। ਤੁਹਾਨੂੰ ਅੱਜ ਦਾ ਡਿਜ਼ਾਈਨ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਤੁਹਾਨੂੰ ਅਗਲੀ ਵੀਡੀਓ ਨਾਲ ਆਪਾਂ ਮਿਲਾਂਗੇ, ਉਦੋਂ ਤੱਕ ਲਈ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।